ਜਿਸ ਤਰ੍ਹਾਂ ਹੀ ਨਾਮਵਰ ਸਿੰਗਰ ਆਉਣਗੇ, ਉਹਨਾਂ ਦੇ ਨਾਲ ਨਾਲ ਸੋ ਵਿੱਚ ਵਿੱਚ ਕਾਮੇਡੀ ਦੇ ਨਾਲ ਵੀ ਤੁਹਾਨੂੰ ਐਂਟਰਟੇਨ ਕਰਨਗੇ ਜੀ ਚਾਚੀ ਲੁਤਰੋ ਜੀ।
ਸ਼ੁਕਰੀਆ ਜੀ। ਖਹਿਰਾ ਸਾਹਿਬ ਸਾਡੇ ਉੱਘੇ ਮੰਚ ਸੰਚਾਲਕ ਹੈ ਜੀ। ਕਹਿੰਦੇ ਜਿਨ੍ਹਾਂ ਦੀ ਅੱਖ ਵਿੱਚ ਫਤਿਹ, ਉਹਨਾਂ ਦੀ ਲੱਖ ਵਿੱਚ ਫਤਿਹ, ਜਿਨ੍ਹਾਂ ਦੀ ਜ਼ੁਬਾਨ ਵਿੱਚ ਫਤਿਹ, ਉਹਨਾਂ ਦੀ ਜਹਾਨ ਵਿੱਚ ਫਤਿਹ, ਜਿਨ੍ਹਾਂ ਦੇ ਬੁੱਲ੍ਹਾਂ ਵਿੱਚ ਫਤਿਹ, ਉਹਨਾਂ ਦੀਆਂ ਕੁੱਲਾਂ ਵਿੱਚ ਫਤਿਹ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਮੈਂ ਡਰਦੀ ਹਾਂ ਇਸ ਮਹਿਫਿਲ ਵਿੱਚ ਬੋਲਾਂ ਕਿ ਨਾ ਬੋਲਾਂ, ਕਿਸੇ ਨੂੰ ਮੈਂ ਪਿਓ ਬੋਲਾਂ, ਕਿਸੇ ਨੂੰ ਮਾਂ ਬੋਲਾਂ, ਮੈਂ ਸਭ ਨੂੰ ਰੱਬ ਦੀ ਥਾਂ ਬੋਲਾਂ। ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਭਾਈ ਕਿਹਦਾ ਕਿਹਦਾ ਨਾਂ ਬੋਲਾਂ। ਸਾਰੇ ਤੁਸੀਂ ਮੇਰੇ ਲਈ ਖਾਸ ਹੋ। ਸੋ ਕਿਸਾਨ ਮੇਲੇ ਵਿੱਚ ਪਹੁੰਚੇ ਹੋਏ ਦੂਰ ਦੁਰੇਡੇ ਮੇਰੇ ਕਿਸਾਨ ਵੀਰ, ਸਤਿਕਾਰਯੋਗ ਬੀਬੀਆਂ, ਸਤਿਕਾਰਯੋਗ ਸਾਡੇ ਮੁਲਾਜ਼ਮ ਸਾਹਿਬਾਨ, ਮੀਡੀਆ ਤੋਂ ਜਿੰਨੇ ਪੱਤਰਕਾਰ ਸਾਹਿਬਾਨ ਪਹੁੰਚੇ ਹੈ ਜੀ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੁਬਾਰਕਾਂ। ਸੋ ਧੰਨਵਾਦ ਕਰਦੇ ਹਾਂ ਜੀ। ਵੈਰਾਈਟੀ ਮੀਡੀਆ ਦੇ ਵੱਲੋਂ ਚੌਥਾ ਮੇਲਾ ਕਰਾਇਆ ਜਾ ਰਿਹਾ ਜੀ, ਉਹਨਾਂ ਦਾ ਧੰਨਵਾਦ। ਸਾਡੇ ਸਤਿਕਾਰਯੋਗ ਜੀ ਦੀਪ ਸੰਧੂ ਸਾਹਿਬ, ਸਾਹਿਲ ਮੱਕੜ ਜੀ, ਅਵਜਿੰਦਰ ਸੰਘਾ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਚੰਦ ਸ਼ਬਦ ਉਸ ਪ੍ਰਮਾਤਮਾ ਦੇ ਨਾਂ ਤੇ ਕਹਿ ਲਈਏ। ਕਹਿੰਦੇ ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਤੇ ਜਿਹੜੇ ਲੱਗੀਆਂ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਗੱਲਾਂ ਨਾਲ ਤਾਰੇ ਹਰ ਕੋਈ ਤੋੜਦਾ ਏ, ਜਿਹੜੇ ਲੱਗੀਆਂ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਇਸ਼ਕ ਵਿੱਚ ਕੰਨ ਪੜਵਾ ਕੇ ਕਈ ਮੁੰਦਰਾਂ ਪਵਾ ਲੈਂਦੇ, ਪਰ ਜਿਹੜੇ ਸੀਸ ਤਲੀ ਤੇ ਟਿਕਾ ਗਏ ਉਹ ਹੋਰ ਹੁੰਦੇ ਨੇ। ਬੁਜ਼ਦਿਲ ਬੰਦੇ ਖੁਦਕੁਸ਼ੀਆਂ ਕਰਨ ਜਾਣਦੇ ਐ। ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਜਿਹੜੇ ਕੌਮ ਲਈ ਸ਼ਹੀਦੀਆਂ ਪਾ ਗਏ, ਉਹ ਹੋਰ ਹੁੰਦੇ ਨੇ। ਰੱਬ ਕਹਾਉਣ ਦਾ ਚਾਅ ਇੱਥੇ ਚੜ੍ਹਿਆ ਅੱਜ ਕੱਲ੍ਹ ਕਈ ਸਾਧਾਂ ਨੂੰ, ਪਰ ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਸੋ ਜਿਨ੍ਹਾਂ ਨੂੰ ਸਮਝ ਆ ਗਈ, ਇੱਕ ਤਾੜੀ ਫਿਰ ਰੱਬ ਦੇ ਨਾਂ ਤੇ ਲਾ ਦਿਓ, ਮੈਨੂੰ ਵੀ ਪਤਾ ਲੱਗ ਜੇ। ਕਹਿੰਦੇ ਸੁੱਤੇ ਪੁੱਤ ਨਹੀਂ ਜਰੀਦੇ ਮਾਪਿਆਂ ਤੋਂ, ਸੁੱਤੇ ਪੁੱਤ ਨਹੀਂ ਜਰੀਦੇ ਮਾਪਿਆਂ ਤੋਂ, ਦਸ਼ਮੇਸ਼ ਪਿਤਾ ਪੁੱਤਾਂ ਨੂੰ ਵਾਰ ਸੁੱਤੇ, ਸਰਬੰਸ ਵਾਰ ਕੇ ਕੰਡਿਆਂ ਤੇ ਨੀਂਦ ਆ ਗਈ, ਐਸਾ ਕੌਮ ਨਾ ਕਰਕੇ ਪਿਆਰ ਸੁੱਤੇ। ਹੋਰਨਾਂ ਫੁੱਲ ਕਲੀਆਂ ਨੂੰ ਟੁੱਟਣੋਂ ਬਚਾ ਕੇ ਆਪਣੀ ਸਾੜ ਕੇ ਬਹਾਰ ਸੁੱਤੇ। ਜਿਹਦੀ ਲੋੜ ਹੈ ਅੱਜ ਵੀ ਕੌਮ ਨੂੰ ਭਾਈ, ਰੱਖ ਕੇ ਕੋਲ ਤਲਵਾਰ ਸੁੱਤੇ। ਪੈਰਾਂ ਵਿੱਚ ਛਾਲੇ ਫਕੀਰ ਹੋਏ, ਬਸਤਰ ਲੀਰੋ ਲੀਰ ਹੋਏ। ਕੋਈ ਕਹਿੰਦਾ ਉੱਚ ਦੇ ਪੀਰ ਸੁੱਤੇ, ਕੋਈ ਕਹਿੰਦਾ ਸਿੰਘ ਸਰਦਾਰ ਸੁੱਤੇ। ਸਭ ਕੁਝ ਵਾਰ ਚੱਲੇ ਤੇ ਪੱਲਾ ਕੌਮ ਲਈ ਆਪਣਾ ਝਾੜ ਸੁੱਤੇ। ਸੁੱਤੇ ਪਏ ਵੀ ਸੋਹਣੇ ਮੁਸਕਰਾਈ ਜਾਂਦੇ ਨੇ, ਜਿਵੇਂ ਛਾਤੀ ਤੇ ਹੋਣ ਅਜੀਤ ਦੇ ਨਾਲ ਜੁਝਾਰ ਸੁੱਤੇ, ਜਿਵੇਂ ਛਾਤੀ ਤੇ ਹੋਣ ਅਜੀਤ ਦੇ ਨਾਲ ਜੁਝਾਰ ਸੁੱਤੇ। ਸੋ ਇੱਕ ਸ਼ੇਰ ਇਹ ਵੀ ਇਸੇ ਸਿੱਖ ਇਤਿਹਾਸ ਚੋਂ ਮੈਂ ਕਹਿਣ ਲੱਗੀ ਐ। ਕਹਿੰਦੇ, ਜਿਨ੍ਹਾਂ ਈਨ ਨਾ ਮੰਨੀ ਜ਼ੁਲਮ ਅੱਗੇ, ਜਿਨ੍ਹਾਂ ਈਨ ਨਾ ਮੰਨੀ ਜ਼ੁਲਮ ਅੱਗੇ, ਐਸੇ ਲੇਖਾਂ ਵਿੱਚ ਲਿਖਾਏ ਚਾਰ ਪੁੱਤਰ। ਜਦੋਂ ਵੀ ਕੌਮ ਨੂੰ ਲੋੜ ਪਈ, ਜੋੜਾ ਜੋੜਾ ਕਰਕੇ ਸ਼ਹੀਦ ਕਰਵਾਏ ਪੁੱਤਰ। ਦੋ ਚਮਕੌਰ ਦੀ ਜੰਗ ਵਿੱਚ ਸ਼ਹਾਦਤ ਪਾ ਗਏ, ਦੋ ਨੀਹਾਂ ਵਿੱਚ ਚਿਣਾਏ ਪੁੱਤਰ। ਤਾਂ ਜੋ ਲੋਕ ਮਿਹਣਾ ਨਾ ਮਾਰ ਸਕਣ, ਇਸ ਲਈ ਬਗਾਨੇ ਵਿੱਚ ਆਏ ਤੇ ਆਪਣੇ ਮਰਵਾਏ ਪੁੱਤਰ, ਇਸ ਲਈ ਬਗਾਨੇ ਵਿੱਚ ਆਏ ਤੇ ਆਪਣੇ ਮਰਵਾਏ ਪੁੱਤਰ। ਕਹਿੰਦੇ, ਠਾਕਰ ਨਾਲੋਂ ਠੀਕਰ ਚੰਗਾ, ਠਾਕਰ ਨਾਲੋਂ ਠੀਕਰ ਚੰਗਾ, ਜਿਹ 'ਚ ਪਾਣੀ ਪੀਂਦੇ ਕੁੱਤੇ। ਮੁੱਲਾ ਨਾਲੋਂ ਕੁੱਕੜ ਚੰਗਾ, ਜਿਹੜਾ ਲੋਕ ਜਗਾਉਂਦਾ ਸੁੱਤੇ। ਕਹਿੰਦੇ, ਖੱਤਰੀ ਨਾਲੋਂ ਚਮਿਆਰ ਚੰਗਾ, ਜਿਹੜਾ ਪੈਰੀਂ ਪਵਾਉਂਦਾ ਜੁੱਤੇ। ਉੱਠ ਬੁੱਲ੍ਹਿਆ ਉੱਠ, ਰੱਬ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ, ਨਹੀਂ ਤੇ ਬਾਜੀ ਲੈ ਗਏ ਕੁੱਤੇ। ਕਹਿੰਦੇ, ਸਿਰ ਤੇ ਟੋਪੀ, ਇਹ ਵੀ ਬਾਬਾ ਬੁੱਲ੍ਹਾ ਸ਼ਾਹ ਨੇ ਲਿਖਿਆ ਹੈ, ਸਿਰ ਤੇ ਟੋਪੀ ਨੀਅਤ ਖੋਟੀ, ਕੀ ਲੈਣਾ ਟੋਪੀ ਸਿਰ ਧਰ ਕੇ। ਚਿੱਲੇ ਕੀਤੇ ਰੱਬ ਨਾ ਮਿਲਿਆ, ਕੀ ਲੈਣਾ ਚਿੱਲੇ ਵਿੱਚ ਵੜ ਕੇ। ਤਸਬੀਹ ਫੇਰੀ ਮਨ ਨਾ ਫਿਰਿਆ, ਕੀ ਲੈਣਾ ਤਸਬੀਹ ਹੱਥ ਫੜ ਕੇ। ਬੁੱਲ੍ਹੇ ਸ਼ਾਹ ਜਾਗਣ ਨਾਲ ਦੁੱਧ ਨਹੀਂ ਉਹ ਜੰਮਦਾ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ। ਸੋ ਅੱਜ ਜਿਹੜਾ ਕਿਸਾਨ ਮੇਲੇ ਦਾ ਮੂਲ ਮੰਤਰ ਇਹੀ ਹੈ ਵੀ ਤੁਹਾਨੂੰ ਇੱਥੇ ਵਿਗਿਆਨੀ ਆਉਣਗੇ, ਨਵੀਆਂ ਆਧੁਨਿਕ ਜਾਣਕਾਰੀ ਦੇਣਗੇ, ਉਹਦੇ ਨੁਮਾਇਸ਼ਾਂ ਵੀ ਲੱਗੀਆਂ ਹੋਈਆਂ ਜੀ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਥਾਂ ਥਾਂ ਤੇ ਜਾ ਕੇ ਇਹਨਾਂ ਨੁਮਾਇਸ਼ਾਂ ਦਾ ਫਾਇਦਾ ਜ਼ਰੂਰ ਉਠਾਓ ਜੀ। ਬੋਲੋ ਸਰ।
ਸਾਡੇ ਦਰਮਿਆਨ ਸਾਡੇ ਸਤਿਕਾਰਤ
ਸ਼ੁਕਰੀਆ ਜੀ।
Olympian AIG Counter Intelligence Madam Avneet Kaur Sidhu ਉਚੇਚੇ ਰੂਪ ਦੇ ਵਿੱਚ ਪਹੁੰਚੇ ਨੇ। ਇੱਕ ਦੂਰ ਅੰਦੇਸ਼ ਸ਼ਖਸੀਅਤ, ਅਫਸਰ, ਜਿਹੜੇ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਨੇ। ਪਿਛਲੇ ਕਿਸਾਨ ਮੇਲੇ ਦੇ ਵਿੱਚ ਵੀ ਮੈਡਮ ਨੇ ਬੜੇ ਉਚੇਚ ਦੇ ਨਾਲ ਸਾਡੇ ਨਾਲ ਸ਼ਿਰਕਤ ਕੀਤੀ ਸੀ ਤੇ ਅੱਜ ਫੇਰ ਸਾਡੇ ਕੋਲ ਪਹੁੰਚੇ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਸੱਦਾ ਖਿੜੇ ਮੱਥੇ ਪ੍ਰਵਾਨ ਕੀਤਾ।
ਖੇਡਾਂ ਦੇ ਵਿੱਚ ਦੇਸ਼ ਦਾ ਜੋ ਨਾਂ ਚਮਕਾਉਂਦੇ, ਸਦਕੇ ਜਾਵਾਂ ਮੈਂ ਉਹਨਾਂ ਜਵਾਨੀਆਂ ਤੋਂ। ਰੱਸੇ ਚੁੰਮ ਕੇ ਫਾਂਸੀ ਦੇ ਜਿਨ੍ਹਾਂ ਨੇ ਗਲਾਂ ਵਿੱਚ ਪਾ ਲਏ, ਸ਼ੌਕ ਰੱਖਦੇ ਨਹੀਂ ਗਲ ਦੀਆਂ ਗਾਨੀਆਂ ਤੋਂ। ਬੰਦਾ ਮਰ ਕੇ ਕਿੱਧਰ ਨੂੰ ਤੁਰ ਚੱਲਿਆ, ਅੱਜ ਤੱਕ ਖੋਜ ਹੋਈ ਨਾ ਕਿਸੇ ਵੀ ਵਿਗਿਆਨੀਆਂ ਤੋਂ। ਮਾਪੇ ਮੁਟਿਆਰ ਧੀਆਂ ਨੂੰ ਘਰੇ ਘੂਰ ਰੱਖਦੇ, ਡਰ ਲੱਗਦਾ ਭੈੜਾ ਜੱਗ ਦੀਆਂ ਬਦਨਾਮੀਆਂ ਤੋਂ। ਲੱਕੀ ਸ਼ਾਹ ਜੋ ਬਾਹਰ ਵੀ ਕੇ ਬੱਬਰ ਸ਼ੇਰ ਕਹਾਉਂਦੇ, ਪੁੱਤ ਘਰੇ ਡਰਦੇ ਵੇਖੇ ਮੈਂ ਜਨਾਨੀਆਂ ਤੋਂ, ਘਰੇ ਡਰਦੇ ਵੇਖੇ ਮੈਂ ਜਨਾਨੀਆਂ ਤੋਂ। ਖਹਿਰਾ ਸਾਹਿਬ, ਕਹਿੰਦੇ ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ।
ਬਿਲਕੁਲ ਜੀ।
ਧੀਆਂ ਦਾ ਸਿਰ ਤੇ ਤੇ ਗਰੀਬ ਦਾ ਕੋਈ ਯਾਰ ਨਹੀਂ ਹੁੰਦਾ।
ਭਾਰ ਨਹੀਂ ਹੁੰਦਾ। ਆਹਾ।
ਕਬੂਤਰ ਸਿਆਣਾ ਹੋ ਸਕਦਾ ਹੈ, ਪਰ ਕਾਂ ਵਾਂਗੂ ਹੁਸ਼ਿਆਰ ਨਹੀਂ ਹੁੰਦਾ। ਜਿਹੜਾ ਖਾਲੀ ਜੇਬ ਦਾ ਭੇਤ ਨਾ ਦੇਵੇ, ਉਹਦੇ ਵਰਗਾ ਕੋਈ ਫਨਕਾਰ ਨਹੀਂ ਹੁੰਦਾ। ਹਾਂ। ਜਿਹਦੇ ਜਾਗਦਿਆਂ ਲੁੱਟਿਆ ਜਾਵੇ ਘਰ-ਬਾਰ, ਉਸ ਤੋਂ ਮਾੜਾ ਕੋਈ ਪਹਿਰੇਦਾਰ ਨਹੀਂ ਹੁੰਦਾ। ਜ਼ਿੰਦਗੀ ਦੇ ਰਾਹ ਵਿੱਚ ਦੋਸਤ ਮਿਲ ਜਾਂਦੇ ਐ, ਪੁੱਤ ਆਮ ਗੱਲ ਐ, ਪਰ ਘੋੜੇ ਤੇ ਕੁੱਤੇ ਵਰਗਾ ਕੋਈ ਵਫਾਦਾਰ ਨਹੀਂ ਹੁੰਦਾ। ਜਿਹੜਾ ਸੁੱਖ ਦੇ ਬਦਲੇ ਦੁੱਖ ਦੇਵੇ, ਉਹਦੇ ਵਰਗਾ ਕੋਈ ਦਿਲਦਾਰ ਨਹੀਂ ਹੁੰਦਾ। ਜਿਹੜਾ ਸੌਦਾ ਪੱਤਾ ਲੈਣ ਗਿਆ ਦੁਕਾਨ ਤੇ ਨੀਵੀਂ ਪਾਈ ਰੱਖੇ, ਉਹਨੇ ਮੁੜ ਕੇ ਮੋੜਨਾ ਉਧਾਰ ਨਹੀਂ ਹੁੰਦਾ। ਬੰਦਾ ਤੇਰਾ ਕਣ ਕਣ ਮਿੱਟੀ ਹੈ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ।
ਬਿਲਕੁਲ ਜੀ।
ਕਹਿੰਦੇ ਬਾਬਾ ਫਰੀਦ ਜੀ ਨੇ ਲਿਖਿਆ ਹੈ ਕਿ ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਹੈ ਤੇਰੀ ਨਾ ਮੇਰੀ। ਜੱਗ ਚਾਰ ਦਿਨਾਂ ਦਾ ਮੇਲਾ, ਅੰਤ ਹੋਣਾ ਹੈ ਮਿੱਟੀ ਦੀ ਢੇਰੀ, ਅੰਤ ਹੋਣਾ ਹੈ ਮਿੱਟੀ ਦੀ ਢੇਰੀ। ਕਹਿੰਦੇ ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਚੰਗਾ ਵਜ਼ਨ ਹੋਵੇ ਬੱਕਰੇ ਤੇ ਲੇਲੀ ਦਾ। ਸਾਰੀਆਂ ਸਬਜ਼ੀਆਂ ਸੁਭਾਨ ਅੱਲਾ, ਵੱਖਰਾ ਸਵਾਦ ਝਾੜੀ ਕਰੇਲੀ ਦਾ। ਜਿਸ ਖੇਲ ਵਿੱਚ ਜਾਨ ਦਾ ਖਤਰਾ ਹੋਵੇ, ਉਹ ਖੇਲ ਮੂਲ ਨਹੀਂ ਖੇਲੀ ਦਾ। ਆਖਰ ਮਿੱਟੀ ਵਿੱਚ ਮਿਲ ਜਾਂਦਾ, ਫੁੱਲ ਗੁਲਾਬ ਹੋਵੇ ਚਾਹੇ ਚਮੇਲੀ ਦਾ। ਜਦ ਧੀਆਂ ਭੈਣਾਂ ਜਵਾਨ ਹੋਣ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ।
ਵਾਹ ਜੀ ਵਾਹ, ਇਹ ਸਾਰਿਆਂ ਵੱਲੋਂ ਤਾੜੀਆਂ ਤਾਂ ਬਣਦੀਆਂ ਬਈ।
ਪੁੱਤ, ਜਿਹੜਾ ਕੋਈ ਆਉਂਦਾ, ਇੱਕੋ ਹੀ ਗੱਲ ਕਹਿੰਦਾ, ਅਖੇ ਧਰਤੀ ਤੇ ਰੁੱਖ, ਧੀ ਤੇ ਕੁੱਖ, ਸਰਿੰਜ ਤੋਂ ਪੁੱਤ, ਝੋਨੇ ਤੋਂ ਪਾਣੀ, ਸਾਂਭ ਲੋ ਪੰਜਾਬੀਓ, ਨਹੀਂ ਤੇ ਖਤਮ ਕਹਾਣੀ। ਸਾਂਭ ਲੋ ਪੰਜਾਬੀਓ, ਨਹੀਂ ਤੇ ਖਤਮ ਕਹਾਣੀ। ਸਾਡੇ ਪਿੰਡ ਵੀ ਭਾਈ ਰੁੱਖ ਲਾਏ, ਨੌਜਵਾਨ ਕਲੱਬ ਹੈ। 8 ਵਜੇ ਦਰਖਤ ਲਾਏ ਜਵਾਕਾਂ ਨੇ ਤੇ 9 ਵਜੇ ਸਾਰੇ ਦਰਖਤ ਬੱਕਰਾ ਖਾ ਗਿਆ। ਤੇ ਸ਼ਿਕਾਇਤ ਜਾ ਵੜੀ ਸਰਪੰਚ ਸਾਹਿਬ ਕੋਲੇ ਆਥਣੇ ਤੇ ਨਪੁੱਤਿਆਂ ਦਾ ਆਥਣੇ, ਸਰਪੰਚ ਸਾਹਿਬ ਬੱਕਰਾ ਖਾ ਗਿਆ, ਫੜ ਲਓ ਵਾਤਾਵਰਨ ਦਾ ਭੂਸ਼ਣਾ। ਕਈ ਵਾਰੀ ਐਵੇਂ ਹੋ ਜਾਂਦਾ ਹੈ। ਕਹਿੰਦੇ ਜੀ ਜ਼ਿੰਦਗੀ ਜਿਉਣੀ ਹੈ, ਆਪ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਚਾਹੀਦਾ। ਗੁਰਬਖਸ਼ ਸਿੰਘ ਅਲਬੇਲੇ ਦਾ ਇੱਕ ਸ਼ੇਰ ਹੈ, ਕਹਿੰਦੇ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ ਤੇ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ ਤੇ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ, ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਲੋਕੋ ਦੁੱਖ ਨਹੀਂ ਗਰੀਬੀ ਦੇ ਤੇ ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਕਹਿੰਦੇ ਮਿੱਠਤ ਨੀਵੇਂ ਨਾਨਕਾ, ਗੁਰਬਾਣੀ ਦੇ ਸ਼ਬਦ ਹੈ ਵੀ ਜ਼ਿੰਦਗੀ ਜਿਉਣ ਵਾਸਤੇ ਮਿੱਠਤ ਜ਼ਰੂਰੀ ਹੈ, ਨੀਵਾਂਪਣ ਜ਼ਰੂਰੀ ਹੈ। ਪਰ ਸਾਡਾ ਪੰਜਾਬ ਰੀਸਾਂ ਨੇ ਪੱਟਿਆ ਪਿਆ। ਸਾਡੇ ਤਾਂ ਨਪੁੱਤਿਆਂ ਦੇ 8 ਕਿੱਲਿਆਂ ਵਾਲੇ ਕੋਲੇ 855, 30 ਕਿੱਲਿਆਂ ਵਾਲੇ ਕੋਲੇ 855, 60 ਕਿੱਲਿਆਂ ਵਾਲੇ ਕੋਲੇ 855, 2.5 ਕਿੱਲਿਆਂ ਵਾਲੇ ਕੋਲੇ 855। ਮੈਂ ਗਈ ਤੜਕੇ ਗੁਰੂ ਘਰ ਮੱਥਾ ਟੇਕਿਆ, ਜਿਹੜਾ 2.5 ਕਿੱਲੇ ਵਾਲਾ 855 ਲੈ ਕੇ ਆਇਆ ਸੀ, ਉਹਨਾਂ ਨੂੰ ਮੈਂ ਵਧਾਈਆਂ ਦਿੱਤੀਆਂ। ਮੈਂ ਕਿਹਾ ਪੁੱਤ ਵਧਾਈਆਂ, ਨਵਾਂ ਟਰੈਕਟਰ ਲੈ ਕੇ ਆਏ। ਮੁੰਡੇ ਨੇ ਮੇਰਾ ਮਿੱਠਾ ਮੂੰਹ ਕਰਾਇਆ, ਕਹਿੰਦਾ ਚਾਚੀ ਵਧਾਈਆਂ ਤੇਰੀਆਂ ਸਿਰ ਮੱਥੇ। ਮੈਂ ਕਿਹਾ ਪੁੱਤ ਨਵੇਂ ਟਰੈਕਟਰ ਨਾਲ ਕੱਦੂ ਕਰੋਗੇ, ਝੋਨਾ ਨਵੇਂ ਟਰੈਕਟਰ ਨਾਲ ਲਾਓਗੇ? ਕਹਿੰਦਾ ਨਾ ਚਾਚੀ। ਮੈਂ ਕਿਹਾ ਕਿਉਂ? ਅਖੇ ਮੇਰੇ ਪਿਓ ਨੂੰ ਇੰਨਾ ਚਾਅ ਚੜ੍ਹਿਆ, ਮੇਰੇ ਪਿਓ ਨੂੰ ਇੰਨਾ ਚਾਅ ਚੜ੍ਹਿਆ, ਏਜੰਸੀ ਚੋਂ ਟਰੈਕਟਰ ਦੇ ਗੇਅਰ ਮਾਰਿਆ ਤੇ ਟਰੈਕਟਰ ਦਾ ਡੰਡਾ ਏਜੰਸੀ 'ਚ ਹੀ ਭੁੱਲ ਆਇਆ, ਜਿਹੜਾ ਰੋਟਾਵੇਟਰ 'ਚ ਪੈਂਦਾ ਹੁੰਦਾ। ਮੈਂ ਕਿਹਾ ਪੁੱਤ ਡੰਡੇ ਦਾ ਫਿਕਰ ਨਾ ਕਰੋ, ਡੰਡਾ ਬੈਂਕ ਵਾਲੇ ਦੇਣਗੇ ਜਦੋਂ ਕਿਸ਼ਤ ਨਾ ਭਰੀ ਗਈ। ਜੇ ਸਹੀ ਗੱਲ ਆ ਤਾਂ ਮੈਨੂੰ ਤਾੜੀ ਮਾਰ ਕੇ ਦੱਸ ਦਿਆ ਕਰੋ, ਹਾਂ, ਕਿਉਂਕਿ ਤੁਸੀਂ ਦੂਰ ਬੈਠੇ ਹੋ। ਕਹਿੰਦੇ ਲਾਈਨਾਂ ਲੱਗੀਆਂ ਝੂਠ ਦੇ ਗਾਹਕ ਬਾਹਲੇ।
ਆਹਾ।
ਲਾਈਨਾਂ ਲੱਗੀਆਂ ਝੂਠ ਦੇ ਗਾਹਕ ਬਾਹਲੇ, ਖਤਰੇ 'ਚ ਹੱਡੀ ਜਾਂਦੀ ਸੱਚ ਦੀ ਏ। ਛੋਟੇ ਭਾਂਡੇ ਛੇਤੀ ਖੈਰਾ ਸਭ ਛਲਕ ਜਾਂਦੇ, ਸ਼ੌਹਰਤ ਨਾ ਕਈਆਂ ਨੂੰ ਬਾਹਲੀ ਪਚਦੀ ਏ। ਜਿਸ ਇਨਸਾਨ ਤੇ ਰਹਿਮਤ ਹੋ ਜੇ ਫੱਕਰਾਂ ਦੀ, ਉਹਨੂੰ ਦੇਖ ਕੇ ਖਲਕਤ ਮੱਚਦੀ ਏ। ਗੁਰਦਾਸ ਸੰਧੂ ਜਿਹੜਾ ਯਾਰ ਦੀ ਰਸੋਈ ਵੱਲ ਤੱਕੇ, ਨਿਸ਼ਾਨੀ ਏਸੇ ਯਾਰ ਖੱਚ ਦੀ ਏ, ਨਿਸ਼ਾਨੀ ਏਸੇ ਯਾਰ ਖੱਚ ਦੀ ਏ।
ਵਾਹ ਜੀ।
ਬੋਲੋ ਪੁੱਤ ਜੀ।
ਕਿਆ ਬਾਤ ਹੈ ਜੀ। ਸੋ ਬੜੀ ਮਿਹਰਬਾਨੀ। ਔਰ ਚਾਚੀ ਲੁਤਰੋ ਜੀ, ਇਹ ਸਾਡੇ ਨੌਜਵਾਨ ਕੁੜਤਾ ਚਾਦਰਾ ਪਹਿਨ ਕੇ ਆਏ ਆ। ਅਸੀਂ ਇੱਕ ਥੀਮ ਸੀਗਾ ਕਿ ਜਿਹੜੇ ਨੌਜਵਾਨ ਕੁੜਤਾ ਚਾਦਰਾ ਪਹਿਨ ਕੇ ਇੱਥੇ ਆਉਣਗੇ ਮੇਲੇ ਦੇ ਵਿੱਚ, ਉਹਨਾਂ ਨੂੰ ਸਪੈਸ਼ਲ ਰਿਵਾਰਡ ਕੀਤਾ ਜਾਏਗਾ ਤੇ ਰਿਵਾਰਡ ਮੈਂ ਤੁਹਾਡੇ ਹੱਥੋਂ ਕਰਵਾਉਣਾ ਚਾਹੁੰਦਾ ਹੈਗਾ। ਸੋ ਪਲੀਜ਼ ਤੁਸੀਂ ਇਹਨਾਂ ਨੂੰ ਰਿਵਾਰਡ ਕਰਨਾ ਹੈ। ਗੁਰਏਕਮ ਸਿੰਘ ਔਰ ਲਖਵਿੰਦਰ ਸਿੰਘ ਜੀ। ਸੋ ਪਲੀਜ਼ ਇਹਨਾਂ ਨੂੰ ਤੁਸੀਂ ਰਿਵਾਰਡ ਕਰਨਾ ਹੈ। ਆ ਜਾਓ ਬੇਟਾ, ਅੱਗੇ ਆ ਜਾਓ ਪਲੀਜ਼। ਲਓ ਵੀ, ਸਾਡੇ ਇਹਨਾਂ ਸਰਦਾਰਾਂ ਵਾਸਤੇ ਵੀ ਤਾੜੀਆਂ ਤਾਂ ਬਣਦੀਆਂ ਜੀ। ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਕਈ ਤਾਂ ਸੰਗੀ ਜਾਂਦੇ, ਯਾਰ ਚਾਦਰਾ ਲਾ ਕੇ ਕਿੱਥੇ ਜਾਵਾਂਗੇ, ਛੱਡੋ ਪਰੇ। ਸੋ ਪਰ ਇੱਕ ਹਿੰਮਤ ਹੁੰਦੀ ਹੈ, ਇੱਕ ਹੌਸਲਾ ਹੁੰਦਾ, ਇੱਕ ਸ਼ੌਂਕ ਹੁੰਦਾ, ਇੱਕ ਜਜ਼ਬਾ ਹੁੰਦਾ ਹੈ। ਸੋ ਇਹਨਾਂ ਨੌਜਵਾਨਾਂ ਨੂੰ ਜਜ਼ਬਾ ਇਸ ਚੀਜ਼ ਦਾ, ਸੋ ਆਪਣੇ ਪੰਜਾਬ ਦੇ ਕਲਚਰ ਦਾ, ਸੋ ਕੁੜਤਾ ਚਾਦਰਾ ਲਾ ਕੇ, ਸ਼ਮਲੇ ਵਾਲੀ ਡਾਂਗ ਵੀ ਨਾਲ, ਸੋ ਕਿਆ ਬਾਤ ਹੈ। ਹਾਂਜੀ।
ਹੈਲੋ ਪੁੱਤ, ਅੱਗੇ ਆ ਜਾ, ਮੇਰੇ ਗੱਲ ਹੀ ਯਾਦ ਆ ਗਈ। ਖਹਿਰਾ ਸਾਹਿਬ।
ਹਾਂਜੀ।
ਇੱਕ ਪੰਜਾਬੀ, ਦੂਜਾ ਪਾਕਿਸਤਾਨੀ, ਤੀਜਾ ਅੰਗਰੇਜ਼।
ਅੰਗਰੇਜ਼।
ਤਿੰਨਾਂ ਦੀ ਦੋਸਤੀ, ਪੁਰਾਣੇ ਸਮੇਂ ਦੀ ਗੱਲ ਹੈ।
ਅੱਛਾ, ਅੱਛਾ।
ਉਹਨਾਂ ਨੇ ਕਿਸ਼ਤੀ ਕਰਾਈ ਤੇ ਸਮੁੰਦਰ ਦੀ ਸੈਰ ਕਰ ਰਹੇ ਹੈ।
ਅੱਛਾ, ਗੋਰਿਆਂ ਨਾਲ?
ਹਾਂ, ਗੋਰਿਆਂ ਨਾਲ ਤੇ ਪਾਕਿਸਤਾਨ ਨਾਲ। ਜਦੋਂ ਕਿਸ਼ਤੀ ਵਿਚਾਲੇ ਗਈ ਸਮੁੰਦਰ ਦੇ, ਇੱਕ ਜਿੰਨ ਨਿਕਲਿਆ ਕੇ ਕਿਸ਼ਤੀ 'ਚ ਬਹਿ ਗਿਆ। ਕਹਿੰਦਾ, "ਕੀਹਤੋਂ ਪੁੱਛ ਕੇ ਵੜੇ ਹੋ? ਇਹ ਸਾਰਾ ਸਮੁੰਦਰ ਮੇਰਾ ਹੈ, ਕੱਲੇ ਕੱਲੇ ਨੂੰ ਖਾਊਂ।" ਪੁੱਤ, ਤਿੰਨੇ ਕਹਿੰਦੇ ਗਲਤੀ ਹੋ ਗਈ, ਜਿੰਨ ਕਹਿੰਦਾ ਨਾ। ਫਿਰ ਪੰਜਾਬੀ ਬੰਦੇ ਨੇ ਕਿਸ਼ਤੀ 'ਚ ਜਿੰਨ ਦੇ ਪੈਰ ਫੜ ਲਏ ਵੀ ਜਨਾਬ ਗਲਤੀ ਹੋ ਗਈ, ਜਾਣ ਦਿਓ।
ਅੱਛਾ।
ਜਿੰਨ ਥੋੜ੍ਹਾ ਜਿਹਾ ਠੰਡਾ ਪੈ ਗਿਆ, ਕੂਲ ਡਾਊਨ।
Cool down.
ਤੇ ਜਿੰਨ ਕਹਿੰਦਾ ਠੀਕ ਹੈ, ਤਿੰਨੇ ਜਾਣੇ ਇੱਕ ਇੱਕ ਚੀਜ਼ ਆਪਣੀ ਸਮੁੰਦਰ 'ਚ ਸਿੱਟੋ, ਜਿਹਦੀ ਚੀਜ਼ ਮੈਂ ਲੱਭ ਲਿਆ ਉਹਨੂੰ ਖਾ ਜੂੰ, ਜਿਹਦੀ ਚੀਜ਼ ਨਾ ਲੱਭ ਸਕਿਆ ਉਹਦਾ ਮੈਂ ਜ਼ਿੰਦਗੀ ਦਾ ਗੁਲਾਮ ਬਣ ਕੇ ਰਹੂੰ।
ਵਾਹ।
ਤਿੰਨੇ ਕਹਿੰਦੇ ਮਨਜ਼ੂਰ, ਤੇ ਚੌਥਾ ਜਿੰਨ ਕਹਿੰਦਾ ਮੈਨੂੰ ਵੀ ਮਨਜ਼ੂਰ।
ਕਿਉਂ?
ਉਹਨੇ ਇਸ਼ਾਰਾ ਕੀਤਾ ਜਿੰਨ ਨੇ ਅੰਗਰੇਜ਼ ਬੰਦੇ ਵੱਲ ਵੀ ਆਪਦੀ ਚੀਜ਼ ਸਿੱਟ। ਪੁੱਤ, ਉਹਨੇ ਨਿੱਕਾ ਜਿਹਾ ਬਟਨ ਹੁੰਦਾ ਜਿਹੜਾ ਟਾਈ ਦੇ ਨਾਲ ਇੱਥੇ ਜੇ ਲੱਗਦਾ।
ਹਾਂ, ਹਾਂ, ਹਾਂ।
ਉਹਨੇ ਬਟਨ ਤੋੜਿਆ।
ਅੱਛਾ।
ਸਮੁੰਦਰ 'ਚ ਸਿੱਟਿਆ। ਜਿੰਨ ਐਡਾ ਸ਼ੈਤਾਨ, ਮੇਰੇ ਪਿਓ ਦਾ ਸਾਲਾ, ਉਹਨੇ ਚੁੰਬੀ ਮਾਰੀ, ਬਟਨ ਕੱਢ ਲਿਆ।
ਅੱਛਾ।
ਅਖੇ ਬਟਨ ਤੇਰਾ, ਅੰਗਰੇਜ਼ ਆਖੀ ਜਾਵੇ ਓ ਯੈਸ ਮੇਰਾ। ਪੁੱਤ, ਉਹਨੂੰ ਖਾ ਗਿਆ। ਫਿਰ ਇਸ਼ਾਰਾ ਕੀਤਾ ਪਾਕਿਸਤਾਨੀ ਵੱਲ, ਉਹ ਕਿਤੇ ਸਿਲਾਈ ਕਢਾਈ ਕਰਦਾ ਸੀ, ਦਰਜੀ ਸੀ।
ਅੱਛਾ।
ਉਹਨੇ ਸੂਈ ਸਿੱਟੀ, ਕੰਨ ਨੂੰ ਟੰਗੀ ਰਹਿ ਗਈ। ਜਿੰਨ ਨੇ ਚੁੰਬੀ ਮਾਰੀ, ਸੂਈ ਕੱਢ ਲਿਆ। ਅਖੇ ਸੂਈ ਤੇਰੀ, ਪਾਕਿਸਤਾਨੀ ਕਹਿੰਦਾ ਮੇਰੀ। ਪੁੱਤ, ਉਹਨੂੰ ਵੀ ਗੱਡੀ ਚਾੜ੍ਹਤਾ, ਖਾ ਗਿਆ।
ਓਹੋ ਹੋ।
ਤੀਜੇ ਨੰਬਰ ਤੇ ਵਾਰੀ ਆ ਗਈ ਪੰਜਾਬੀ ਬੰਦੇ ਦੀ।
ਪੰਜਾਬੀ ਦੀ।
ਉਹਦੇ ਪੁੱਤ ਕੁੜਤਾ ਚਾਦਰਾ ਪਾਇਆ ਸੀ, ਉਹਨੂੰ ਕਹਿੰਦਾ ਤੂੰ ਵੀ ਕੁਛ ਸਿੱਟ। ਉਹਨੇ ਗੀਜੇ ਚੋਂ ਗੋਲ ਜਿਹੀ ਚੀਜ਼ ਕੱਢੀ, ਸਮੁੰਦਰ 'ਚ ਸਿੱਟੀ। ਜਿੰਨ ਨੇ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਦੂਜੀ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਜਦੋਂ ਤੀਜੀ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਆ ਕੇ ਜਿੰਨ ਨੇ ਪੰਜਾਬੀ ਬੰਦੇ ਦੇ ਪੈਰ ਫੜ ਲਏ।
ਅੱਛਾ।
ਕਹਿੰਦਾ, ਐਂ ਦੱਸ ਕੀ ਸਿੱਟਿਆ, ਮੈਂ ਤੇਰਾ ਜ਼ਿੰਦਗੀ ਦਾ ਗੁਲਾਮ। ਪੁੱਤ, ਪੰਜਾਬੀ ਬੰਦੇ ਨੇ ਪੰਜਾਬੀ ਵਾਲੀ ਕੀਤੀ। ਪਹਿਲਾਂ ਤਾਂ ਜਿੰਨ ਨੂੰ ਕਰਾਰੀ ਜਿਹੀ ਕੱਢੀ ਗਾਲ, ਕਹਿੰਦਾ, ਮੇਰਿਆ ਸਾਲਿਆ, ਡਿਸਪਰਿਨ ਦੀ ਗੋਲੀ ਸਿੱਟੀ ਸੀ, ਖੁਰ ਗਈ।
<laughs> ਕਿਆ ਬਾਤ ਹੈ।
ਐ
ਬਈ ਤਾੜੀਆਂ ਤਾਂ ਬਣਦੀਆਂ ਬਈ ਸਾਡੇ ਪੰਜਾਬੀਆਂ ਦੇ ਲਈ, ਦਲੇਰ ਹੁੰਦੇ ਤੇ ਦਿਮਾਗੀ ਵੀ ਬਹੁਤ ਹੈ। ਸੋ ਬੜੀ ਮਿਹਰਬਾਨੀ ਜੀ ਚਾਚੀ ਲੁਤਰੋ ਜੀ ਦੀ। ਉਹਨਾਂ ਵੱਲੋਂ ਐਂਟਰਟੇਨ ਕੀਤਾ ਜਾ ਰਿਹਾ ਬੜੀਆਂ ਹੀ ਸੋਹਣੀਆਂ ਤੇ ਖਰੀਆਂ ਗੱਲਾਂ ਦੇ ਨਾਲ। ਸੋ ਸਾਡੀ ਪੰਜਾਬੀਅਤ ਦਾ ਇੱਕ ਵੱਡਾ ਨਾਮ ਹੈ ਚਾਚੀ ਲੁਤਰੋ ਜੀ।
ਸ਼ੁਕਰੀਆ।
ਸੋ।